ਮੇਰੇ ਘਰ ਵਾਲੇ ਦਾ ਨਾਂ ਰਾਜਵੀਆ ਮੇਰਾ ਨਾਂ ਮਮਤਾ ਗੱਲ ਮੰਜ ਦੇ ਕੀ ਗੱਲ ਆ ਜਿਹੜੀ ਕਰਨਾ ਪਉਂਦੇ ਸਪਰੇ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇ ਕਰਜੋ ਸਪਰੇ ਕਰਨਾ ਇਹਨੇ ਭਾਂਬੜੇ ਪਿੰਡ ਦਾ ਨਾਂ ਘਰੇ ਲੈ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਚ ਕਟਿਆ ਕਹਿੰਦੇ ਕਿ ਹਾਂ ਹੀ ਸੋਚ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਚ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਆਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਅੜ ਗਈ ਦੋਵੇਂ ਜਾਨੇ ਡੇਗ ਗਏ ਫੇਰ ਨਾ ਗਿੱਲੇ ਕੱਪੜੇ ਵੀ ਉਹਨਾਂ ਦੇ ਲਾਇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਓ ਉਹਨਾਂ ਨੂੰ ਮਿੱਟੀ 'ਚ ਦਫਨਾਓ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹ ਇਹਨਾਂ ਨੂੰ ਅੱdna ਹੀ ਫਿਰ ਹਸਪੀਟਲ ਚੋਂ ਕੱਢ ਲੈ ਆਏ ਕਿ ਤੇ ਉਹਨਾਂ ਦੇ ਕੱਪੜੇ ਵੀ ਨਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੱਚ ਕੱਟਿਆ ਵਾ ਤੇ ਤਸੂਰ ਵੀ ਕਿੱਥੇ ਰੋਣਾ ਦਾ ਹੀ ਹੋਗਾ ਸਾ ਵੀ ਇਹਨਾਂ ਦੀ ਕਾਹ ਜਾ ਮੁੰਡਾ ਹਾਂ ਕਿੰਨੇ ਬੱਚੇ ਆ ਦੋ ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ ਉਹ ਲਈ ਗਿਆ ਨਰਸਰੀ ਤੇ ਮੇਰਾ ਨਾਮ ਮਲਕੀਤ ਨਸੀਰ ਪਿੰਡ ਗਿਲਮੰਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਹਾਂਜੀ ਸਾਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵਣਗੇਲੀ ਆ ਤਾਰਾਂ ਟੁੱਟੀਆਂ ਆਈ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਰਿਹਾ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈਰੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ ਦੂਜਾ ਨੂੰ ਫੜਨ ਲੱਗਾ ਦੂਜੇ ਦੀ ਵੀ ਮੌਤ ਹੋ ਗਈ ਕਾਂਤਾ ਗਿਲ ਮੱਝ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਪੜੇਵਾ ਮੇਰਾ ਬਟਾ ਨਵਰ ਕੀ ਪੀ ਸਪਰੇਅ ਕਰਨਾ ਏ ਉਹਨਾਂ ਘਰ ਵਾਲਿਆਂ ਨੇ ਕਿਹਾ ਭਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਢਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆਪੇ ਘਰ ਘਬਰਾਟ ਹੋ ਗਈ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੇ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪਹਿਲੀ ਵਾਲਿਆਂ ਦਾ ਕਿੱਥੋਂ ਦੇ ਆ ਪਹਿਲੀ ਵਾਲੇ ਪਤਾ ਨਹੀਂ ਜੀ ਹੁਣ ਭਾਂਪ ਦੇ ਕਹਿੰਦੇ ਆ ਭਾਂਪ ਦੇ ਕਹਿੰਦੇ ਅੱਛਾ ਇਹੋ ਜਾਨ ਇਨਸਾਪ ਹੀ ਚਾਹੀਦਾ ਬਸ